ਹਾਂਜੀ ਵੀਰੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ trolley house P V ਉਣਾਹਠ YouTube channel ਤੇ। ਵੀਰੇ, ਇੱਕ ਹੋਰ ਇਨਫੋਰਮੇਸ਼ਨ ਦੇਣੀ ਆ, ਆਪਾਂ ਆਪਣਾ ਫੇਸਬੁੱਕ ਚੈਨਲ ਵੀ ਬਣਾਇਆ ਤੇ ਉਹਦੇ ਤੇ ਵੀ ਹੁਣ ਲਾਈਵ ਹੋਇਆ ਕਰਾਂਗੇ। ਉਹਦੇ ਤੇ ਵੀ ਸਾਰੀ ਇਨਫੋਰਮੇਸ਼ਨ ਦੁਕਾਨ ਦੇ ਰਿਗਾਰਡਿੰਗ ਤੇ ਟਰਾਲੀ ਰਿਗਾਰਡਿੰਗ ਦਿਆ ਕਰਾਂਗੇ ਆਪਾਂ। ਅੱਜ ਆਪਣੇ ਕੋਲ ਇੱਕ ਹੋਰ ਟਰਾਲਾ ਤਿਆਰ ਹੋਇਆ। ਇਹ ਆਪਣਾ ਟਰਾਲਾ ਜਾ ਰਿਹਾ ਕਾਫੀ ਦੂਰ ਸੁਲਤਾਨਪੁਰ ਲੋਧੀ, ਤੇ ਅੱਜ ਹੀ ਤੁਰਨਾ।
ਹਾਂਜੀ, ਇਹ ਟਰਾਲਾ ਬਣਾਇਆ ਆਪਾਂ ਨੇ ਤੇਰਾਂ ਸਾਢੇ ਛੇ, ਤੇਰਾਂ ਸਾਢੇ ਛੇ। ਜਿਹੜਾ ਇਹਨੂੰ ਜਿਹੜਾ ਮਾਲ ਲੱਗਿਆ ਜੀ, ਉਹ ਸਾਰਾ ਟਾਟਾ ਦਾ ਜੀ, A to Z। ਜਿਹੜੀਆਂ ਚਾਸੀਆਂ ਨੇ ਉਹ ਵੀ ਟਾਟਾ ਦੀਆਂ ਨੇ। ਵਿਚਲੀ ਚਾਸੀ ਹੈ ਇੱਕ, ਮੈਨ ਚਾਸੀ ਹੈ, ਉਹ ਵੀ ਟਾਟਾ ਦੀ ਹੈ। ਜਿਹੜਾ ਹਿੱਸਾ ਇਹ ਰੇਲ ਦਾ ਜੀ।
ਮੇਨ ਚਾਸੀ ਕਿਹੜੀ ਕਹਿ ਰਹੇ ਹੋ ਤੁਸੀਂ ਮਤਲਬ?
ਦਸ ਤਿੰਨ ਦੀ ਜੀ।
ਦਿਖਾਇਓ ਇੱਕ ਵਾਰੀ।
ਜਿਹੜੀ ਵੱਡੀ ਚਾਸੀ ਹੈ ਦਸ ਤਿੰਨ ਦੀ ਇਹ।
ਆਹ ਸਾਰੀ?
ਹਾਂ, ਇਹ ਵੀ ਟਾਟਾ ਦੀ ਹੈ, ਪੰਜ ਢਾਈ ਦੀ ਵੀ ਟਾਟਾ ਦੀ ਹੈ।
ਅੱਛਾ, ਆਹ ਪੰਜ ਢਾਈ ਦੀ, ਇਹ ਸਾਰੀ ਟਾਟਾ ਦੀ।
ਆ ਆ ਚਾਰ ਦੋ ਦੇ ਬੱਤੇ ਨੇ, ਇਹ ਵੀ ਟਾਟਾ ਦੇ ਨੇ। ਜਿਹੜੀ ਐਂਗਲ ਆ, ਇਹ ਵੀ ਟਾਟਾ ਦੀ ਹੈ।
ਠੀਕ ਆ।
ਜਿਹੜਾ ਬੈੱਡ ਆ, ਇਹ ਪੱਤੀਆਂ ਨਾਲ, ਉੱਪਰ ਆਪਾਂ ਨੇ ਇਹਦੇ ਚਾਦਰ ਲਾਈ ਹੈ ਜੀ ਹਲਕੀ।
ਅੱਛਾ, ਇਹ ਚਾਦਰ ਲੱਗੀ ਹੋਈ, ਨਹੀਂ ਤਾਂ ਜਾਲੀ ਲੱਗਦੀ ਹੁੰਦੀ ਆ ਉਰੇ, ਹਨਾ?
ਹਾਂ, ਨਹੀਂ ਜਾਲੀ ਲੱਗਦੀ, ਰੇਤੇ ਬਜਰੀ ਵਾਸਤੇ ਬਣਾਈ ਹੈ ਜੀ, ਇਸ ਕਰਕੇ ਸਾਨੂੰ ਚਾਦਰ ਦਾ ਹੁਕਮ ਹੋਇਆ ਤਾਂ ਚਾਦਰ ਲਾਈ ਆ।
ਠੀਕ ਹੈ ਜੀ, ਮਤਲਬ ਅਗਲਾ ਜਾਲੀ ਵੀ ਲਵਾ ਸਕਦਾ।
ਹਾਂ, ਜਾਲੀ ਤਾਂ ਵੱਖ ਲੱਗ ਜਾਂਦੀ ਹੈ, ਕਿਉਂਕਿ ਜਾਲੀ ਵਿੱਚ ਦੀ ਫਿਰ ਵੀ ਰੇਤਾ ਰੂਤਾ ਚ ਝਰੀ ਜਾਂਦਾ, ਇਹਦੇ ਕਰਕੇ ਚਾਦਰੇ ਲਵਾਤੀ।
ਠੀਕ ਹੈ, ਠੀਕ ਹੈ ਜੀ,
ਮੋਹਰ ਵਾਲੀ ਐਂਗਲ ਆ, ਛੇਲ ਲੱਗੇ ਲਿਖਿਆ ਹੋਊਗਾ ਜੀ।
ਠੀਕ ਹੈ ਜੀ।
ਟਾਟਾ ਛੇਲ। ਬਾਕੀ ਮਜ਼ਬੂਤੀ ਨਾਲ, ਬਾਕੀ ਲੇਅਰਾਂ ਚੈੱਕ ਕਰੋ ਜੀ, ਐਨ ਸਿਰੇ ਤੋਂ ਸਿਰੇ ਐਨ ਪਈਆਂ ਨੇ, ਮਲਾਈ ਵਰਗੀਆਂ ਲਾਈਆਂ।
ਇਹ Size ਕੀ ਹੈ ਜੀ ਆਪਣੇ ਇਹਦਾ ਟਰਾਲੇ ਦਾ?
ਟਰਾਲੇ ਦਾ ਸਾਈਜ਼ ਇਹ ਤੇਰਾਂ ਸਾਢੇ ਛੇ ਆ।
ਤੇਰਾਂ ਸਾਢੇ ਛੇ, ਵੱਡੀ ਹੋ ਗਈ ਆਮ ਟਰਾਲੀ ਨਾਲੋਂ, ਹਨਾ?
ਹਾਂ, ਵੱਡੀ ਟਰਾਲੀ ਹੈ, ਜ਼ਿਮੀਂਦਾਰ ਦੇ ਖੇਤੀਬਾੜੀ ਵਾਸਤੇ ਬਹੁਤ ਵਧੀਆ ਇਹ।
ਠੀਕ ਹੈ ਜੀ, ਠੀਕ ਹੈ।
ਵੀ ਇੱਕ ਵੱਡੀਆਂ ਵੀ ਕਰਾਉਂਦੇ ਚੌਦਾਂ ਸੱਤ, ਸੋਲਾਂ ਸੱਤ, ਐਂ ਵੀ ਕਰਾਈ ਜਾਂਦੇ ਨੇ ਜੀ।
ਆਪਣੇ ਲਾਗੇ ਤੱਕ ਕਿਹੜੀ ਜ਼ਿਆਦਾ ਵਿਕਦੀ ਆ ਮਤਲਬ ਟਰਾਲੀ, ਜੇ ਆਪਾਂ ਦੇਖੀਏ ਇੱਥੇ?
ਜ਼ਿਆਦਾ ਟਰਾਲੀ ਇਹੀ ਵਿਕਦੀ ਹੈ ਤੇਰਾਂ ਸਾਢੇ ਛੇ।
ਤੇਰਾਂ ਸਾਢੇ ਛੇ।
ਹਾਂ, ਬਾਕੀ ਚੌਦਾਂ ਸੱਤ ਬਾਹਰ ਬਹੁਤ ਜਾਂਦੇ ਨੇ ਟਰਾਲੀਆਂ ਆਪਣੀਆਂ, ਇਹੋ ਜਿਹੀ ਕੋਈ ਗੱਲ ਨਹੀਂ।
ਠੀਕ
ਸਾਰੀ ਸਾਈਜ਼ ਬਣਾਉਣੇ ਆਪਾਂ, ਕੋਈ ਸਾਈਜ਼ ਇਹੋ ਜਿਹਾ ਵੀ ਜਿਹੜਾ ਨਾ ਬਣਾਈਏ। ਹਾਂ, ਇਹ ਬਾਬੇ ਨਾਨਕ ਦੇ ਪਿੰਡ ਜਾਣੀ ਆ, ਸੁਲਤਾਨਪੁਰ ਲੋਧੀ।
ਠੀਕ ਹੈ ਜੀ,
ਆਹ ਦੇਖੋ ਜੀ, ਟੂਲ ਬਾਕਸ ਆ, ਇਹ ਟਾਕੀ ਬਣਾਈ ਹੈ ਜੀ ਆਪਾਂ ਨੇ ਮਜ਼ਬੂਤੀ ਨਾਲ, ਕਬਜ਼ੇ ਲਾ ਕੇ ਐਨ ਚੰਗੀ ਤਰ੍ਹਾਂ। ਆਹ ਪਿੰਨਾਂ ਕਬਜ਼ੇ ਵਧੀਆ ਲਾਏ ਨੇ। ਹਾਂ, ਇਹ ਕੜਕੂ ਨਹੀਂ ਹੈਗੀ, ਇਹ ਪਿੰਨ ਇਹੋ ਜਿਹੇ ਹਿਸਾਬ ਨਾਲ ਲਾਈ ਹੈ।
ਠੀਕ ਹੈ ਜੀ।
ਸਾਰਾ ਮਾਲ ਟਾਟਾ ਦਾ ਹੀ ਲੱਗਿਆ ਹੋਇਆ ਇਹਨੂੰ।
ਠੀਕ ਆ, ਪੌੜੀ ਆ ਗਈ ਹਨਾ ਉੱਪਰ?
ਹਾਂ, ਇਹ ਪੌੜੀ ਲਾਈ ਹੈ ਜੀ, ਉੱਪਰ ਚੜ੍ਹ ਕੇ ਜੇ ਕਿਸੇ ਨੇ ਚੜ੍ਹਨਾ ਤਾਂ ਹਾਂ ਇੱਥੋਂ ਹੱਥ ਪਾ ਕੇ ਚੜ੍ਹਿਆ ਜਾਂਦਾ ਜੀ। ਮੂਹਰੋਂ ਦੇਖੋ ਜੀ, ਰੀਲਾਂ ਨੇ ਜਿਹੜੀਆਂ, ਇਹ ਵੀ ਗਰਾਰੀ ਵਾਲੀਆਂ ਲਾਈਆਂ ਨੇ। ਇੱਧਰ ਆਪਣੇ ਬਰਮੇ ਵਾਲਾ ਸੁਰਾਖ ਮਾਰਿਆ ਲੱਠੇ 'ਚ, ਲੱਠਾ ਲਾ।
ਉਰੇ ਬਰਮੇ ਵਾਲਾ ਸੁਰਾਖ, ਅੱਛਾ ਜੀ,
ਹਾਂ, ਇਹ ਲੱਠਾ ਲੱਗਿਆ ਹੋਇਆ ਜੀ, ਚੌਰਸ ਲੱਠਾ ਕਰਕੇ ਖਰਾਦ ਤੇ ਖਰਾਦੀ ਕੰਮ ਕਰਿਆ ਹੋਇਆ ਜੀ।
ਠੀਕ ਹੈ। ਇਹਦਾ ਮਤਲਬ ਤਿਆਰ ਹੋ ਕੇ ਆਉਂਦੀ ਹੋਊਗੀ
ਹਾਂ, ਇਹ ਰੈਡੀਮੇਡ ਸਮਾਨ ਆਉਂਦਾ ਜੀ ਹੁਣ ਤਾਂ।
ਆਹ ਚੀਜ਼ ਦਾ, ਆਹ ਇਹਦਾ।
ਹਾਂ, ਆਹ ਇਹਦਾ ਲੌਕ ਆ ਜੀ ਅੰਡਰਗਰਾਉਂਡ।
ਅੱਛਾ, ਵੀ ਇਹਦੇ ਨਾਲ ਉਹ ਨਹੀਂ ਹੁੰਦੀ ਵੀ ਰੱਸੇ ਰੁੱਸੇ ਖਿੱਚਣ ਲਈ ਹੈ ਉੱਧਰ ਵੀ, ਹਨਾ?
ਹਾਂ, ਇਹਨਾਂ ਪਿੱਛੇ ਨਹੀਂ ਜਾਂਦੀ। ਹਾਂਜੀ, ਉੱਧਰ ਵੀ ਇੱਧਰ ਵੀ।
ਵੀ ਜਿਹੜੇ ਪਾਸੇ ਦੀ ਲੋੜ ਆ ਉੱਧਰ ਪਾ ਲੈਂਦੇ।
ਰੰਗ ਦੀ ਕਾਫੀ ਕਲੈਰਿਟੀ ਆਈ ਹੋਈ ਆ ਤੁਹਾਡੇ ਦੀ ਇਹਦੀ।
ਰੰਗ ਫਿਰ ਆਪਾਂ ਇਹਦੇ ਟੂਕੇ ਦਾ ਕੀਤਾ ਜੀ, ਟੂਕੇ ਰੰਗ ਕੀਤਾ, ਅਗਲੇ ਦੀ ਫਰਮਾਇਸ਼ ਤੇ ਆਪਾਂ ਕਰਿਆ, ਕਿਉਂ ਦੋ ਪੈਸੇ ਵੱਧ ਤਾਂ ਜ਼ਰੂਰ ਲੱਗਦੇ ਨੇ, ਇਹ ਰੰਗ ਦੇ ਰੰਗ ਨਾਲ ਸਦਾ ਬਹਾਰ ਬਣ ਜਾਂਦੀ ਹੈ।
ਟੂ ਕੇ ਰੰਗ ਕੀਤਾ। ਅੱਛਾ, ਟੂ ਕੇ ਰੰਗ ਸਾਰਾ। ਆ ਟੇਪ ਆ ਗਈ ਫਿਰ ਸਾਰੀ, ਲਿਖਿਆ ਤਾਂ ਨਹੀਂ ਹੋਇਆ ਇਹ?
ਨਾ ਨਾ, ਟੇਪ ਕਰੀਏ ਜੀ ਟਰਾਲੀ।
ਠੀਕ ਆ, ਦੋ ਹਜ਼ਾਰ ਚੌਵੀ ਮਾਡਲ ਹੈ ਨਾ।
ਹਾਂ ਗੱਲ ਜੀ। ਬਾਕੀ ਆ ਸਟੈਂਡ ਆ ਇਹਦਾ, ਆ ਤਿੰਨ ਇੰਚੀ ਹੁੱਕਾ ਮੋਟਾ ਬੁਸ਼ ਪਾਇਆ ਹੋਇਆ।
ਠੀਕ ਹੈ।
ਹਾਂ, ਹੁੱਕ ਤਿੰਨ ਇੰਚੀ ਪੂਰੀ ਮਜ਼ਬੂਤੀ ਨਾਲ, ਪਿੱਛੇ ਚਿਕਨਟ ਲਾਇਆ ਹੋਇਆ ਇਹਦੇ।
ਆ ਵੀ ਲੋਕ ਲੱਗਿਆ ਹੋਇਆ ਉਰੇ, ਖੁੱਲਦਾ ਨਹੀਂ ਵੀ?
ਹਾਂ, ਇਹ ਲੋਕ ਆ ਜੀ ਇਹਨੂੰ।
ਖੁੱਲਦਾ ਨਹੀਂ ਹੈਗਾ।
ਹਾਂ, ਚਿਕਨਟ ਨਹੀਂ ਕੋਈ ਖੋਲ ਕੇ ਹੁੱਕ ਕੱਢ ਕੇ ਲੈ।
ਠੀਕ ਆ। ਆਹ ਮਜ਼ਬੂਤ ਹੁੰਦੀ ਹੈ ਤੁਹਾਡੀ ਇਹ ਜਿਹੜੀ ਟਰੈਕਟਰ ਵਾਲੀ ਹੁੰਦੀ ਆ?
ਹਾਂ ਹਾਂ, ਇਹ ਪੂਰੀ ਓਰੀਜਨਲ ਹੁੰਦੇ ਆ ਜੀ ਇਹ ਹੈਵੀ ਚ।
ਠੀਕ
ਹਾਂ, ਜੈਕ ਹੈਵੀ ਡਿਊਟੀ ਲਾਇਆ ਜੀ ਇਹਨੂੰ,
ਠੀਕ ਹੈ ਜੀ, ਠੀਕ ਹੈ। ਸਿੰਗਲ ਹੀ
ਸਿੰਗਲ ਜੈਕ ਆ ਜੀ ਇਹਨੂੰ।
ਆਹ ਕਾਹਦੇ ਵਾਸਤੇ ਮਤਲਬ ਇੱਕ ਇਹ ਉਰੇ ਕਿਵੇਂ ਮੂਹਰੇ?
ਮੂਹਰੇ ਇਹ ਖੜਕਣ ਤੋਂ ਲਾਇਆ ਜੀ, ਟਰਾਲੀ ਕਾ ਭੱਜੀ ਜਾਂਦੇ ਖੜਕੀ ਜਾਂਦੇ, ਫਿਰ ਲੋਕ ਲੱਗ ਜਾਂਦੇ। ਜਦੋਂ ਚੱਕਣਾ ਇਹਨੂੰ ਖੋਲ, ਜਦ ਉੱਪਰ ਚੱਕਣੀ ਹੈ ਲਿਫਟ ਲੈਣੀ ਹੈ ਤਾਂ ਇਹਨੂੰ ਖੋਲੋ, ਖੋਲ ਕੇ ਵਾਪਸ ਕਰਕੇ ਪਿੰਨ ਪਾ ਦਿਓ, ਉੱਤੇ ਲਮਕਦਾ ਰਹਿ ਜਾਂਦਾ ਜੀ।
ਠੀਕ
ਆਪਾਂ ਬਣਾਈਏ ਚਾਰ ਦੋ ਦੇ ਚੈਨਰ ਦਾ ਡਾਲਾ ਭਰਿਆ ਆਪਾਂ ਨੇ, ਵਧੀਆ ਕਬਜੇ ਲਾਏ ਨੇ, ਵਧੀਆ ਪਿੰਨ ਲਾਈ ਆ।
ਠੀਕ ਹੈ ਜੀ। ਤੇ ਇਹਦੇ ਕਿਹੜਾ ਲੱਗਿਆ ਗਾ ਹੱਬ ਅੰਦਰ? ਹੱਬ ਕਿਹੜੀ ਲੱਗੀ ਹੋਈ ਹੈ ਇਹਦੇ?
ਹੱਬ ਟਾਟਾ ਦੀ ਲੱਗੀ ਹੋਈ ਇਹਨੂੰ।
ਸਾਰੀ ਉਹ ਵੀ ਟਾਟਾ ਦੀ ਆ?
ਹਾਂ, ਉਹ ਵੀ ਟਰੱਕ ਵਾਲੀ ਹੱਬ। ਹਿੱਸਾ ਵਧੀਆ ਰੇਲ ਦਾ, ਅਗਲਾ ਵਧੀਆ ਮਾਲ ਲਵਾਇਆ ਤਾਂ ਵਧੀਆ ਲਾਵਾਂਗੇ ਜੀ। ਜੇ ਬੰਦਾ ਕੋਈ ਚਾਹੁੰਦਾ ਵੀ ਮੈਂ ਦੋ ਪੈਸੇ ਘੱਟ ਲਾਉਣੇ ਨੇ ਤਾਂ ਉਹੋ ਜੀ ਥੋੜ੍ਹਾ ਮੋਟਾ ਉਹਨੂੰ ਹੌਲਾ ਮਾਲ ਦਿੱਤਾ ਜਾਂਦਾ ਜੀ।
ਤਾਂ ਉਹੀ ਜੀ ਬਣ ਜਾਂਦੀ
ਹਾਂਜੀ, ਆਹ ਦੇਖੋ ਜੀ, ਆਹ ਪਿੰਨ ਲਾ ਕੇ ਫਿਰ ਆਹ ਕਬਜੇ ਨਾਲ ਅਟੈਚ ਕਰਕੇ ਫਿਰ ਡਾਲਾ ਥੱਲੇ ਤਾਹਾਂ ਨੂੰ, ਤਾਹਾਂ ਤੋਂ ਥੱਲੇ ਨੂੰ, ਥੱਲੋਂ ਉੱਪਰ ਨੂੰ ਪਿੰਨਾਂ ਪਾਈਆਂ ਹੋਈਆਂ ਨੇ ਜੀ।
ਤਾਹਾਂ ਨੂੰ ਵੀ ਉੱਪਰ ਨੂੰ।
ਆਹ ਜਦੋਂ ਆਪਾਂ ਥੱਲੋਂ ਤਾਹਾਂ ਨੂੰ ਖੋਲ੍ਹਣਾ ਤਾਂ ਆਹ ਲੋਕ ਖੋਲ੍ਹੋ ਅਤੇ ਆਹ ਛਰੀਆ ਕੱਢ ਦਿਓ, ਫਿਰ ਇਹ ਥੱਲੋਂ ਐ ਤਾਹਾਂ ਨੂੰ ਚੱਲੂਗਾ ਜੀ।
ਠੀਕ ਹੈ ਜੀ, ਠੀਕ। ਆ
ਹਾਂ
ਮਤਲਬ ਕਹਿੰਦੇ ਵੀ ਜਦੋਂ ਉੱਪਰ ਨੂੰ ਕਰਨਾ ਨਾ ਤਾਂ ਆਹ ਚੀਜ਼ ਪਾ ਲਓ ਤੇ ਆਹ ਸਰੀਆ ਕੱਢ ਦੋ, ਫਿਰ ਇਹ ਉੱਪਰ ਨੂੰ ਹੋਣ ਲੱਗ ਜੂਗਾ। ਤੇ ਜਦੋਂ ਨੀਚੇ ਨੂੰ ਖੁੱਲ੍ਹਾ ਕਰਨਾ ਤਾਂ ਆਹ ਕੱਢ ਦੋ ਤੇ ਆਹ ਸਰੀਆ ਪਾਉਣਾ ਪਊਗਾ ਆਪਾਂ ਨੂੰ।
ਹਾਂ, ਆਹ ਕੱਢ ਦਾ ਜੀ।
ਤੇ ਵੀਰੇ ਤੁਹਾਨੂੰ ਪਿਛਲੀ ਟਰਾਲੀ 'ਚ ਆਪਾਂ ਦਿਖਾਇਆ ਸੀ ਹਨਾ, ਉਵੇਂ ਵੰਗਾ ਬਣਿਆ ਹੋਇਆ, ਇਹ ਉੱਪਰ ਨੂੰ ਵੀ ਵਗ ਜਾਂਦਾ ਹਨਾ ਤੇ ਨੀਚੇ ਵੀ ਹੋ ਜਾਂਦਾ ਗਾ।
ਹਾਂਜੀ,
ਮਤਲਬ ਇਹ ਜਾਲੀ ਤੋਂ ਅਲੱਗ ਲਾਈ ਆ ਇਹ ਚੀਜ਼ ਇਹਨਾਂ ਨੇ ਵੀ ਇਹਦੇ ਵਿੱਚੋਂ ਨਾ ਕੁਝ ਡਿੱਗੇ ਨਾ, ਨਹੀਂ ਤਾਂ ਅਕਸਰ ਜਾਲੀ ਚੋਂ ਵੀ ਚਲੋ ਡਿੱਗਣ ਲੱਗ ਜਾਂਦਾ, ਪਰ ਉਹ ਵੀ ਠੀਕ ਮਜ਼ਬੂਤ ਆ, ਪਰ ਇਹ ਅਗਲਾ ਰੇਤੇ ਬਜਰੀ ਕਰਕੇ ਹੋ ਗਿਆ।
ਨਹੀਂ ਜਾਂ ਉਹ ਐਂ ਜੀ, ਰੇਤਾ ਬਜਰੀ ਦਾ ਕੰਮ ਹੁੰਦਾ ਜੀ, ਬਰੀਕੀ ਕੋਈ ਚੀਜ਼ ਪਾਉਣੀ, ਮੰਨ ਲਓ ਸਰ੍ਹੋਂ ਦੀ ਟਰਾਲੀ ਭਰਨੀ ਹੈ ਜੀ, ਉਹ ਵੀ ਚੀਜ਼ ਨੂੰ ਵਧੀਆ ਇਹ, ਕਿਉਂ ਜਦੋਂ ਉੱਤੇ ਝਾਰਨੇ ਵਾਲੀ ਜਾਲੀ ਲਾਉਂਦੇ ਹਾਂ ਸਰ੍ਹੋਂ ਫਿਰ ਖਿੱਚੀ ਜਾਂਦੀ ਉਹਦੇ ਵਿੱਚ ਦੀ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਆਹ ਸਾਡੇ ਨੰਬਰ ਨੇ ਜੀ।
ਨੰਬਰ ਤਾਂ ਚਲੋ ਨੰਬਰ ਇਹਨਾਂ ਦੇ ਥੱਲੇ ਲਿਖੇ ਹੋਏ ਨੇ ਵੀਰੇ, ਕੰਟੈਕਟ ਕਰੋ ਹਨਾ, ਜੋ ਵੀ ਤੁਹਾਨੂੰ ਜਾਣਕਾਰੀ ਚਾਹੀਦੀ ਆ। ਆਪਾਂ ਕਾਫੀ ਵੀਡੀਓ ਪਾ ਚੁੱਕੇ ਹਾਂ ਹੁਣ ਟਰਾਲੀਆਂ 'ਤੇ, ਤੇ ਜਾਣਕਾਰੀ ਤੁਸੀਂ ਲਓ, ਬਣਵਾਉਣੀ ਆ ਤੇ ਨਹੀਂ ਬਣਵਾਉਣੀ ਚਲੋ ਤੁਹਾਡੀ ਉਹਦਾ ਇੱਛਾ ਹਨਾ ਬਈ, ਸੌ ਵਾਰੀ ਫਿਰੋਗੇ ਪਰ ਇੱਕ ਵਾਰੀ ਜਾਣਕਾਰੀ ਜ਼ਰੂਰ ਲੈ ਸਕਦੇ ਹੋਗੇ। ਇੱਦਾਂ ਕੋਈ ਵੀ ਤੁਹਾਨੂੰ ਨਹੀਂ ਕਹੂਗਾ ਵੀ ਜਾਣਕਾਰੀ ਨਾ ਲਓ, ਜਾਣਕਾਰੀ ਇੱਕ ਵਾਰੀ ਜ਼ਰੂਰ ਲਓ। ਨੰਬਰ ਨੀਚੇ ਚੱਲ ਰਹੇ ਹੋਣਗੇ, ਤੀਸਰਾ ਨੰਬਰ ਮੇਰਾ ਹੋਊਗਾ, ਜੇ ਫੋਨ ਨਹੀਂ ਵੀ ਲੱਗਦੇ ਹੈਗੇ ਤਾਂ ਤੀਸਰੇ ਨੰਬਰ 'ਤੇ ਕੰਟੈਕਟ ਕਰ ਲਓ, ਮੈਨੂੰ ਕਰ ਲਓ। ਠੀਕ ਆ ਬਾਈ। ਤੇ ਇੱਕ ਵਾਰੀ ਟਰਾਲੀ ਦੇਖ ਲਓ ਇੱਧਰੋਂ ਸਾਰੀ, ਇੱਧਰੋਂ ਵੀ ਹਨਾ।
ਹਾਂ, ਦੇਖੋ ਜੀ, ਦੇਖੋ, ਹੈਵੀ ਲੋਕ ਹੈ, ਬਲੈਤੀ ਸੰਗਲ ਆਹ ਬਲੈਤੀ ਸੰਗਲ ਹੈ ਜੀ।
ਆਜੋ ਆਜੋ।
ਆਹ ਵਧੀਆ ਚੌੜੀ ਪੱਤੀ ਦੇ ਲੋਕ ਲਾਏ ਹੋਏ ਨੇ ਇਹਨੂੰ। ਹੂੰ ਸੰਗਲ ਬਲੈਤੀ ਨੇ ਜੀ, ਓਰੀਜਨਲ ਸੰਗਲ ਆ।
ਸੰਗਲ ਵੀ ਠੀਕ।
ਹੂੰ ਆਹ ਦੇਖੋ, ਸ਼ੇਲ ਲਿਖਿਆ ਹੋਊ ਐਂਗਲ ਤੇ। ਹਾਂ, ਸ਼ੇਲ ਦੀ ਐਂਗਲ ਲੱਗੀ ਹੋਈ ਇਹਨੂੰ ਟਾਟਾ ਦਾ, ਟਾਟਾ ਦਾ ਹੀ ਮਾਲ ਆ ਇਹਨੂੰ ਸਾਰਾ ਤਕਰੀਬਨ। ਆਹ ਫੋਟੋ।
ਆ ਕਿੰਨਾ ਸੋਹਣਾ ਲਿਖਿਆ ਹੋਇਆ, ਖੇਤ, ਪਿੰਡ, ਕਬੱਡੀ, ਨਜ਼ਾਰੇ, ਕਿਸਾਨ, ਬੇਬੇ ਬਾਪੂ, ਗੱਭਰੂ, ਮੁਟਿਆਰ, ਮੱਕੀ ਦੀ ਰੋਟੀ, ਪੰਜ ਦਰਿਆ, ਮੇਲੇ, ਮੋਟਰ, ਮਤਲਬ Punjab ਦਿਖਾ ਰੱਖਿਆ ਨਾ ਸਾਰਾ। ਨਾ ਨਾ ਬਹੁਤ ਸੋਹਣਾ ਕੰਮ ਕਰਿਆ ਵੀਰੇ।
ਹਾਂ, ਬਾਕੀ ਆਹ ਐਂਗਲ ਦੀ ਆਹ ਫੋਟੋ ਦੇਖੋ, ਸ਼ੇਲ ਲਿਖਿਆ ਹੋਊਗਾ ਜੀ। ਇਹ ਟਾਟਾ ਦੀਆਂ ਐਂਗਲਾਂ ਸਾਰੀਆਂ ਇੱਧਰ ਲਿਖੀਆਂ ਨੇ, ਸਾਰਿਆਂ ਤੇ ਸ਼ੇਲ ਲਿਖਿਆ ਹੈ।
ਸੌਰੀ। ਤੇ ਵੀਰੇ ਪ੍ਰਾਈਜ਼ ਤੁਸੀਂ ਇਹਦਾ ਫੋਨ ਤੇ ਪਤਾ ਕਰ ਸਕਦੇ ਹੋ ਹਨਾ, ਡੇਲੀ ਦਾ ਪ੍ਰਾਈਜ਼ ਆ, ਰੇਟ ਘੱਟਦਾ ਵੱਧਦਾ ਰਹਿੰਦਾ, ਤਾਂ ਤੁਸੀਂ ਇੱਕ ਵਾਰੀ ਫੋਨ ਕਰਕੇ ਪ੍ਰਾਈਜ਼ ਪਤਾ ਕਰ ਸਕਦੇ ਹੋ ਇਹਨਾਂ ਤੋਂ।
ਵਧੀਆ।
ਜੋ ਵੀ ਪ੍ਰਾਈਜ਼ ਆ, ਕਰੰਟ ਪ੍ਰਾਈਜ਼ ਤੁਹਾਨੂੰ ਦੱਸ ਦੇਣਗੇ, ਤੇ ਵਜ਼ਨ ਤੁਹਾਨੂੰ ਜਿੰਨਾ ਵੀ ਚਾਹੀਦਾ ਟਰਾਲੀ ਦਾ ਨਾ ਓਨਾ ਹੋ ਸਕਦਾ, ਘੱਟ ਵੀ ਸਕਦਾ, ਵੱਧ ਵੀ ਸਕਦਾ ਗਾ ਹਨਾ। Size ਹੋਇਆ ਉਹ ਵੀ ਤੁਸੀਂ ਪੁੱਛ ਲਓ ਆਪਣਾ। ਤੇ ਕਾਫੀ ਟਰਾਲੀਆਂ ਪੈ ਚੁੱਕੀਆਂ ਨੇ ਵੀਰੇ, ਸਾਰੀਆਂ ਟਰਾਲੀਆਂ ਦਾ ਰਿਵਿਊ ਜ਼ਰੂਰ ਦੇਖੋ। ਤੇ ਜੇ ਤੁਸੀਂ ਲੈ ਰਹੇ ਹੋ ਨਾ ਤਾਂ ਥੋੜ੍ਹਾ ਜਿਹਾ ਡੀਲਰਸ ਤੋਂ ਬਚੋ, ਤੇ ਹੋ ਸਕੇ ਤਾਂ ਕਿਸੇ ਮਿਸਤਰੀ ਤੋਂ ਬਣਵਾਓ ਤਾਂ ਕਿ ਚੀਜ਼ ਵਧੀਆ ਬਣ ਸਕੇ ਹਨਾ। ਧੰਨਵਾਦ ਤੁਹਾਡਾ, ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ 'ਚ।